ਜੈ ਮਾਤਾ ਦੀ ਭਗਤ ਜੀ। ਅੱਜ ਅਸੀਂ ਖੜੇ ਹਾਂ ਇੱਛਾ ਪੂਰਨ ਵੀਰ ਹਨੂਮਾਨ ਮੰਦਿਰ ਗਗਰੇਟ ਹਿਮਾਚਲ ਦੇ ਵਿੱਚ, ਤੇ ਬਾਪੂ ਜੀ ਸਾਡੇ ਨਾਲ ਜੁੜ ਚੁੱਕੇ ਨੇ ਇਸ ਟਾਈਮ, ਤੁਸੀਂ ਦੇਖ ਰਹੇ ਹੋ। ਬਾਪੂ ਜੀ, ਕੀ ਨਾਮ ਆਪਣਾ ਤੇ ਕਿਹੜੀ ਜਗ੍ਹਾ ਤੋਂ ਆਏ ਜੀ?
ਬੂਟਾ ਸਿੰਘ। ਕੋਟਕਪੂਰੇ ਤੋਂ।
ਕੋਟ ਕਪੂਰੇ ਤੋਂ ਆਏ ਹੋ। ਤੇ ਬਾਪੂ ਜੀ, ਕਿੰਨੀ ਉਮਰ ਹੋ ਗਈ ਆਪਣੀ?
ਉਮਰ ਅੱਸੀ ਤੋਂ ਟੱਪ ਗਈ, ਪਚਾਸੀ ਤੋਂ।
ਤੇ ਪਹਿਲੀ ਵਾਰ ਆਏ ਹੋ ਅੱਜ ਮਾਤਾ ਚਿੰਤਪੁਰਨੀ ਦੇ,
ਵਾਰ ਆਏ।
ਤੇ ਕੀ ਮਹਿਸੂਸ ਕਰ ਰਹੇ ਹੋ ਤੁਸੀਂ ਪਹਿਲੀ ਵਾਰ ਆ ਕੇ ਜੀ?
ਬਾਜੀ ਆ ਰੌਣਕ ਮੇਲਾ ਵੇਖਦੇ ਆ, ਯਾਤਰਾ ਕਰ ਰਹੇ ਆ। ਯਾਤਰੇ ਅੱਗੇ ਵੀ ਬਹੁਤ ਕੀਤੇ ਆ, ਜਿਵੇਂ ਹਰਿਦੁਆਰ ਵੀ ਜਾ ਆਏ ਆ, ਹਜ਼ੂਰ ਸਾਹਿਬ ਵੀ ਜਾ ਆਏ ਆ, ਅੰਮ੍ਰਿਤਸਰ ਤਾਂ ਜਾਂਦੇ ਰਹਿੰਦੇ ਆ। ਮਹੀਨੇ 'ਚ ਦੋ, ਸਾਲ 'ਚ ਮਤਲਬ ਦੋ ਤਿੰਨ ਵਾਰੀ ਤਾਂ ਜਾਂਦੇ ਰਹੀਦਾ, ਪੰਜ ਛੇ ਮਹੀਨੇ।
ਤੇ ਬਾਪੂ ਜੀ, ਜਿਵੇਂ ਮੈਂ ਗੱਲ ਕਰ ਰਿਹਾ ਵੀ ਤੁਹਾਡੀ ਪਚਾਸੀ ਸਾਲ ਦੀ ਉਮਰ ਹੋ ਗਈ, ਫਿਰ ਵੀ ਇੱਕ ਜਜ਼ਬਾ ਵੀ ਪਹਾੜੀ ਚੜ੍ਹ ਕੇ ਮਾਤਾ ਦੇ ਦਰਸ਼ਨ ਕਰਨੇ ਨੇ, ਜ਼ਰੂਰ ਪਹੁੰਚਣਾ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਇੰਨੀ ਨਸ਼ਿਆਂ ਦੇ ਵਿੱਚ, ਖਾਸ ਕਰਕੇ ਪੰਜਾਬ ਦੀ ਗੱਲ ਕਰੀਏ ਆਪਾਂ, ਨਸ਼ਿਆਂ ਦੇ ਵਿੱਚ ਇੰਨੀ ਜ਼ਿਆਦਾ ਲੱਗ ਗਈ ਆ ਕਿ ਘਰੋਂ ਨਿਕਲਣਾ ਤਾਂ ਦੂਰ ਦੀ ਗੱਲ ਆ, ਨਸ਼ਿਆਂ ਦੇ ਕਰਕੇ ਘਰਾਂ ਦੇ ਘਰ ਬਰਬਾਦ ਹੋ ਰਹੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਨਾਲ?
ਅਸੀਂ ਤਾਂ ਇਹ ਬਸ ਦਰਸ਼ਨ ਮੇਲੇ ਕਰਨੇ ਆ, ਉਹਦਾ ਆਸਰਾ ਲੈਣਾ, ਉਹਦੇ ਆਸਰੇ ਨਾਲ ਜੈ ਮਾਤਾ ਦੀ ਕਹਿ ਕੇ ਚਲੇ ਜਾਣਾ। ਉਹਦੇ ਅੱਗੇ ਉਹ ਜਾਣੇ, ਉਹਦਾ ਕੰਮ ਜਾਣੇ।
ਬਜ਼ੁਰਗੋ, ਦੇਖ ਰਹੇ ਹੋ ਜਿਵੇਂ ਪਚਾਸੀ ਸਾਲ ਦੀ ਬਜ਼ੁਰਗ ਦੀ ਉਮਰ ਆ, ਖੁੰਡੀ ਹੱਥ ਵਿੱਚ ਫੜੀ ਹੋਈ ਆ। ਤੇ ਫਿਰ ਬਾਪੂ ਜੀ, ਅੱਜ ਦਰਸ਼ਨ ਅੱਜ ਰਾਤ ਨੂੰ ਕਰੋਗੇ ਜਾਂ ਕੱਲ੍ਹ ਸਵੇਰੇ ਇੱਥੇ ਰੁਕੋਗੇ ਤੁਸੀਂ?
ਕੱਲ੍ਹ ਸੁਬਾਹ ਜਾਵਾਂਗੇ ਜੀ।
ਅੱਜ ਮਤਲਬ ਇਸ ਮੰਦਿਰ ਦੇ ਵਿੱਚ ਆਪਾਂ ਖੜੇ ਹਾਂ, ਵੀਰ ਹਨੂਮਾਨ ਜੀ ਮੰਦਿਰ ਟਰਸਟ ਤੇ। ਇੱਥੇ ਖਾਣ ਪੀਣ ਦੀ, ਲੰਗਰ ਦੀ ਪੂਰੀ ਸੁਵਿਧਾ, ਰਹਿਣ ਦੀ ਸੁਵਿਧਾ, ਗੱਦਿਆਂ ਦਾ ਅਰੇਂਜਮੈਂਟ, ਪੱਖਿਆਂ ਦਾ ਸਾਰਾ ਅਰੇਂਜਮੈਂਟ ਆ। ਅੱਜ ਤੁਸੀਂ ਇੱਥੇ ਰੁਕ ਸਕਦੇ ਹੋ।
ਹਾਂਜੀ, ਅੱਜ ਰੋਕਾਂਗੇ।
ਤੇ ਤੁਸੀਂ ਸਾਡੇ ਨੌਜਵਾਨ ਜਿਹੜੇ ਘਰਾਂ ਵਿੱਚ ਬੈਠੇ ਆ ਇਸ ਟਾਈਮ, ਜਿਨ੍ਹਾਂ ਨੂੰ ਇਹ ਲੱਗਦਾ ਵੀ ਅਸੀਂ ਚੜ੍ਹ ਨਹੀਂ ਸਕਦੇ ਪਹਾੜ, ਪੈ ਯਾਤਰਾ ਨਹੀਂ ਕਰ ਸਕਦੇ, ਤਾਂ ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਅਸੀਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਹਿੰਮਤ ਕਰੋ ਤੇ ਗਾਂਹ ਜਿੱਥੇ ਵੀ ਜਾਣਾ ਆਪਾਂ ਗੁਰਦੁਆਰੇ ਜਾਣਾ ਮਹਾਰਾਜ ਰੱਖਿਆ ਕਰੂ, ਮਾਤਾ ਦੇ ਜਾਣਾ ਤਾਂ ਮਾਤਾ ਰਾਣੀ ਰੱਖਿਆ ਕਰੂਗੀ। ਹੌਸਲਾ ਹੋਣਾ ਚਾਹੀਦਾ ਬੰਦੇ ਦਾ, ਤੇ ਜੇ ਉਹਦਾ ਹੌਸਲਾ ਹੀ ਨਹੀਂ ਤੇ ਫਿਰ ਤਾਂ ਘਰੋਂ ਹੀ ਨਹੀਂ ਤੁਰ ਸਕਦਾ।
ਬਾਪੂ ਜੀ ਨੇ ਬਹੁਤ ਵਧੀਆ ਗੱਲ ਕਰੀ ਕਿ ਦਿਲ ਦੇ ਵਿੱਚ ਹੌਸਲਾ, ਜਜ਼ਬਾਤ ਹੋਣੇ ਚਾਹੀਦੇ ਨੇ। ਤੇ ਮਤਲਬ ਹੌਸਲੇ ਦੀ ਗੱਲ ਕਰੀਏ, ਬਾਪੂ ਦੀ ਪਚਾਸੀ ਸਾਲ ਦੀ ਉਮਰ ਆ, ਸਾਡੇ ਨਾਲ ਤੁਸੀਂ ਦੇਖ ਰਹੇ ਹੋ ਖੜੇ ਨੇ, ਤਾਂ ਦਿਲ ਦੇ ਵਿੱਚ ਜਜ਼ਬਾ ਤੇ ਹੌਸਲਾ ਮਾਤਾ ਦੇ ਦਰਸ਼ਨ ਕਰਨ ਦਾ। ਸੋ ਨੌਜਵਾਨ ਵੀਰੋ, ਨਸ਼ੇ ਨੂੰ ਤਿਆਗੋ। ਪੰਜਾਬ ਖਾਸ ਕਰ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਲਗਤ ਹੋਇਆ ਪਿਆ, ਨਸ਼ੇ ਤਿਆਗੋ ਵੀਰੋ। ਦੇਖੋ ਬਜ਼ੁਰਗ ਦੀ ਅੱਸੀ ਪਚਾਸੀ ਸਾਲ ਦੀ ਉਮਰ, ਫਿਰ ਵੀ ਇੱਕ ਜਜ਼ਬਾ ਮਾਤਾ ਦੇ ਜਾਣ ਦਾ, ਦਰਸ਼ਨ ਕਰਨ ਦਾ। ਸੋ ਆਪ ਸਭ ਨੂੰ ਬੇਨਤੀ ਕਿ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਇਸੇ ਤਰ੍ਹਾਂ। ਆਓ ਤੁਹਾਨੂੰ ਮਾਤਾ ਰਾਣੀ ਦਾ ਪੰਜਵਾਂ ਨਰਾਤਾ, ਪੰਜਵੇਂ ਨਰਾਤੇ ਦੇ ਉੱਪਰ ਹੋਰ ਤੁਹਾਨੂੰ ਸੰਗਤ ਦੇ ਨਾਲ ਰੂਬਰੂ ਦਰਸ਼ਨ ਦਿਦਾਰੇ ਕਰਵਾਉਂਦੇ ਆ ਜੀ। ਬਾਪੂ ਜੀ, ਜੈ ਮਾਤਾ ਦੀ ਜੀ, ਬਹੁਤ ਬਹੁਤ ਧੰਨਵਾਦ।
ਜੈ ਮਾਤਾ ਦੀ ਜੀ। ਬਾਕੀ ਉਹਦੀ ਕਿਰਪਾ ਹੀ ਆ। ਮੈਂ ਨਸ਼ਾ ਇੱਕ ਮੈਨੂੰ ਪੈਸੇ ਦਾ ਵੀ ਹੈ ਨਹੀਂ, ਜਮਾਂ ਸ਼ੁਰੂ ਤੋਂ ਹੀ।
ਬਾਪੂ ਜੀ, ਜਿਵੇਂ ਤੁਹਾਡੀ ਇੰਨੀ ਉਮਰ ਹੋ ਗਈ, ਇੰਨੀ ਵਧੀਆ ਸਿਹਤ ਲੈ ਕੇ ਅੱਜ ਵੀ ਤੁਸੀਂ ਪੈਦਲ ਆ ਰਹੇ ਹੋ, ਤੇ ਮਤਲਬ ਇਹਦਾ ਰਾਜ ਸਿਹਤ ਦਾ ਕੀ ਹੈ ਜੀ?
ਸਿਹਤ ਬਹੁਤ ਵਧੀਆ ਜੀ, ਬਸ ਸਿਰਫ ਗੋਡੇ ਇਕੱਲੇ ਦੁਖਦੇ, ਹੋਰ ਸਰੀਰ ਸਾਰਾ ਕਾਇਮ ਆ ਬਿਲਕੁਲ।
ਮਤਲਬ ਜੇ ਆਪਾਂ ਗੱਲ ਕਰੀਏ ਤੁਹਾਡੇ ਟਾਈਮ ਦੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਤੇ ਅੱਜ ਕੱਲ੍ਹ ਦਾ ਕੈਮੀਕਲ ਖਾ ਰਹੇ ਆ, ਰੇਹ ਸਪਰੇਅ ਵਾਲੀਆਂ ਚੀਜ਼ਾਂ ਖਾ ਰਹੀਆਂ, ਤੁਹਾਡੇ ਸਮੇਂ ਦੇ ਵਿੱਚ ਪੂਰੀਆਂ ਪਿਓਰ ਚੀਜ਼ਾਂ ਸੀ।
ਹਾਂਜੀ ਹਾਂਜੀ। ਹੁਣ ਵੀ ਵੇਖੋ ਜੀ, ਅਸੀਂ ਘਿਓ ਪੰਜ ਸੱਤ ਕਿੱਲੋ ਜ਼ਰੂਰ ਖਾਣਾ ਹੀ ਆ ਸਾਲ ਦੇ ਵਿੱਚ। ਤਾਂ ਜਦੋਂ ਠੰਡ ਆ ਜਾਂਦੀ ਹੈ ਨਾ, ਉਦੋਂ ਦਵਾਈਆਂ ਬੂਟੀਆਂ ਲਿਆ ਕੇ ਪੀੜਾਂ ਪਾੜਾਂ ਤੋਂ ਸਰੀਰ ਨੂੰ ਕਾਇਮ ਕਰਨ ਵਾਲੀਆਂ, ਜਿਵੇਂ ਪੰਜੀਰੀ ਬਣਾਉਣੇ ਆਮ ਬੁੜੀਆਂ ਦੇ ਜਾਪੇ ਹੁੰਦੇ ਆ, ਉਹੋ ਜਿਹੀਆਂ ਦਵਾਈਆਂ ਦੁਈਆਂ ਪਾ ਕੇ ਪੰਜ ਚਾਰ ਕਿੱਲੋ ਘਿਓ ਖਾਣਾ ਹੀ ਖਾਣਾ ਹੈ, ਤਾਂ ਸਿਹਤ ਫਿਰ ਚੱਲੀ ਜਾਂਦੀ ਵਧੀਆ, ਕੋਈ ਤਕਲੀਫ ਨਹੀਂ।
ਮਤਲਬ ਗੱਲ ਕਰੀਏ ਵੀ ਅੱਜ ਕੱਲ੍ਹ ਦਾ ਖਾਣਾ ਪੀਣਾ ਵੀ ਉਹੋ ਜਿਹਾ ਹੀ ਹੋ ਗਿਆ ਜ਼ਹਿਰੀਲਾ, ਤਾਂ ਸਿਹਤਾਂ ਵੀ ਮਤਲਬ ਕੀ ਕਰਨ, ਜਵਾਬ ਦੇ ਗਈਆਂ, ਸਾਡੇ ਸਰੀਰ ਜਵਾਬ ਦੇ ਗਏ। ਤੁਹਾਡੇ ਸਮੇਂ
ਇਹ ਨਹੀਂ ਨਾ, ਫਿਰ ਨਸ਼ਾ ਹੀ ਖਾਈ ਜਾਂਦੇ ਆ ਤੇ ਸਰੀਰ ਨੇ ਜਵਾਬ ਦੇਣਾ ਹੀ ਆ। ਜੇ ਆਪਾਂ ਮੰਨ ਲਓ ਵੀ ਘਿਓ ਨਹੀਂ ਖਾ ਸਕਦੇ, ਦੁੱਧ ਤਾਂ ਪਾਈਆ ਪੀ ਲਓ, ਉਹ ਵੀ ਫਾਇਦਾ ਕਰੂਗਾ। ਜੇ ਆਪਾਂ ਹੋਰ ਗੋਲੀਆਂ ਹੀ ਖਾਈ ਜਾਣੀਆਂ, ਨਾਲ ਹੋਰ ਹੀ ਕੁਛ ਖਾਈ ਜਾਣਾ, ਤੇ ਫਿਰ ਉਹੋ ਜਿਹਾ ਨਸ਼ਾ ਉਹਨੇ ਕਰਨਾ, ਸਿਹਤ ਨੂੰ ਉਹਨੇ ਡਾਊਨ ਕਰਨਾ ਹੀ ਆ। ਆਹ ਜਿਹੜਾ ਹੁਣ ਮੰਨ ਲਓ ਚਿੱਟਾ ਚੱਟਾ ਜਿਹਾ ਚੱਲਿਆ, ਸਾਨੂੰ ਤਾਂ ਉਹਦਾ ਨਾਮ ਹੀ ਲੈਣਾ ਔਖਾ, ਕਿਉਂ ਅਸੀਂ ਵੇਖਣਾ ਤਾਂ ਕਾਹਦਾ ਜਦੋਂ ਵਰਤਣਾ ਹੀ ਨਹੀਂ ਉਹਨੂੰ। ਉਹ ਦੁਨੀਆ ਉਹੀ ਮਾਰੀ ਪਈ ਆ, ਜਿਹਦੇ ਲੜ ਲੱਗ ਗਿਆ ਉਹ ਉਹੀ ਨਹੀਂ ਮਗਰੋਂ ਹੀ ਨਹੀਂ ਲੈਂਦਾ। ਉਹ ਨੌਜਵਾਨ ਮੁੰਡਿਆਂ ਨੂੰ ਜਖਣਾ ਕੱਢੀ ਪਈ ਉਹਦੀ।
ਤੇ ਬਾਪੂ ਜਿਵੇਂ ਗੱਲ ਕਰੀਏ ਵੀ ਸਾਡੀ ਨੌਜਵਾਨ ਪੀੜ੍ਹੀ ਨਸ਼ੇ ਦੇ ਵਿੱਚ ਲੱਗੀ ਪਈ ਆ, ਇੱਕ ਚੰਗੀ ਸਿਹਤ ਦਾ ਰਾਜ ਬਜ਼ੁਰਗੋ ਦੇਖ ਰਹੇ ਹੋ, ਸਾਧ ਸੰਗਤ ਜੀ, ਭਗਤ ਜਨੋ ਦੇਖ ਰਹੇ ਹੋ, ਬਾਪੂ ਜੀ ਪਚਾਸੀ ਸਾਲ ਦੀ ਉਮਰ ਦੇ ਵਿੱਚ ਮਾਤਾ ਜੀ ਦੇ, ਮਾਤਾ ਚਿੰਤਪੁਰਨੀ ਦੇ ਚਾਲੇ ਦੇ ਉੱਪਰ ਨਵਰਾਤਰਿਆਂ ਦੇ ਉੱਪਰ ਦਰਸ਼ਨ ਕਰਨ ਦੇ ਲਈ ਆ ਰਹੇ ਨੇ। ਅੱਜ ਬਾਪੂ ਜੀ ਰੁਕੇ ਨੇ ਗਗਰੇਟ ਵੀਰ ਹਨੂਮਾਨ ਜੀ ਮੰਦਿਰ ਟਰਸਟ ਤੇ, ਤੇ ਇੱਥੇ ਰਹਿਣ ਦੀ ਪੂਰੀ ਸੁਵਿਧਾ ਬਾਪੂ ਜੀ, ਗੱਦਿਆਂ ਦਾ, ਪੱਖੇ ਦਾ, ਲੰਗਰ ਦੀ ਪੂਰੀ ਸੁਵਿਧਾ ਜੀ।
ਪੂਰੀ ਸ਼ਰਧਾ ਜੀ, ਸੰਭਾਲ ਪੂਰੀ ਆ। ਖਾਣ ਪੀਣ ਨੂੰ ਜਿਹੜਾ ਕੋਈ ਮਰਜ਼ੀ ਖਾਈ ਜਾਈਏ, ਕੋਈ ਨਾ ਹੀ ਨਹੀਂ, ਲੰਗਰ ਕੋਈ ਨਾ ਕੋਈ ਚੱਲੀ ਜਾਂਦਾ ਇੱਥੇ। ਕੋਈ ਆਈਸਕ੍ਰੀਮ ਲੱਗ ਗਈ, ਦਹੀਂ ਭੱਲੇ ਲੱਗ ਗਏ, ਤੇ ਲੰਗਰ ਤਾਂ ਉਹੀ ਚੱਲੀ ਜਾਂਦਾ ਚੌਵੀ ਘੰਟੇ। ਰਾਤ ਨੂੰ ਵੀ ਕਈ ਵਾਰੀ ਉੱਠ ਖੜੀ ਦਾ, ਉਦੋਂ ਵੀ ਕਹੀ ਜਾਂਦੇ ਲੰਗਰ ਛਕੋ ਜੀ। ਦੁਨੀਆ ਆਈ ਜਾਂਦੀ ਆ ਤੇ ਕੋਈ ਇੱਧਰੋਂ ਜਾਈ ਜਾਂਦੀ ਆ। ਬਹੁਤ ਸ਼ਰਧਾ ਜੀ ਦੁਨੀਆ ਦੀ, ਚੰਗਾ ਪ੍ਰੋਗਰਾਮ ਰਹਿਣ ਬਹਿਣ ਦਾ ਵੀ।
ਬਹੁਤ ਬਹੁਤ ਧੰਨਵਾਦ ਜੀ। ਆਓ ਦੋਸਤੋ, ਹੋਰ ਤੁਹਾਡੇ ਕਿਸੇ ਸ਼ਖਸੀਅਤ ਨਾਲ ਮੁਲਾਕਾਤ ਕਰਵਾਉਂਦੇ ਆ। ਜੈ ਮਾਤਾ ਦੀ।